ਹੁਣ ਭਰਾਵਾ, ਮੈਂ ਥੋੜ੍ਹਾ ਚਿਰ ਪਹਿਲਾਂ ਨਾ ਇੱਕ ਸੁਣੀ ਜਾਂਦਾ ਸੀ ਵੀਡੀਓ, ਫਰੀਦਕੋਟ ਜਿਹੜੇ ਜਲ ਬਚਾਊ ਮੋਰਚਾ ਵੀਰ ਆਪਣਾ ਮੀਟਿੰਗ ਕਰੀ ਜਾਂਦੇ ਸੀ ਵੀ ਸਾਨੂੰ ਪਾਣੀ ਸ਼ੁੱਧ ਪੀਣ ਵਾਲਾ ਨਹੀਂ ਮਿਲਦਾ। ਇਹ ਕੋਈ ਸ਼ੱਕ ਨਹੀਂ, ਸਾਰੇ ਪੰਜਾਬ 'ਚ ਨਹੀਂ, ਸਾਰੇ ਇੰਡੀਆ 'ਚ ਹੀ ਕਿਸੇ ਨੂੰ ਪਾਣੀ ਸ਼ੁੱਧ ਨਹੀਂ ਮਿਲ ਰਿਹਾ ਬਿਨਾਂ ਪਹਾੜੀ ਏਰੀਏ ਤੋਂ। ਕਿਉਂ, ਕਾਹਤੋਂ ਨਹੀਂ ਸ਼ੁੱਧ ਮਿਲਦਾ ਬਈ? ਕੀ ਗੱਲ, ਇੱਧਰ ਇਹਨਾਂ ਦਾ ਧਿਆਨ ਕਿਉਂ ਨਹੀਂ? ਇਹਨਾਂ ਦਾ ਧਿਆਨ ਹੀ ਇੱਥੇ ਆ। ਆਪਾਂ ਕਹਿੰਦੇ ਗੌਰਮੈਂਟ ਧਿਆਨ ਨਹੀਂ ਦਿੰਦੀ, ਧਿਆਨ ਕਿਉਂ ਨਹੀਂ ਦਿੰਦੀ? ਇਹਨੂੰ ਪਤਾ ਵੀ ਕਿੱਥੋਂ ਕਿੱਥੋਂ ਪਾਣੀ ਖਾਰਾ। ਜੇ ਉੱਥੇ ਪਾਣੀ ਚੰਗਾ ਕਰਤਾ, ਸਾਨੂੰ ਦਵਾਈਆਂ ਦੀ ਲੋੜ ਨਹੀਂ, ਸਾਨੂੰ ਡਾਕਟਰਾਂ ਦੀ ਲੋੜ ਨਹੀਂ, ਸਾਨੂੰ ਹਸਪਤਾਲਾਂ ਦੀ ਲੋੜ ਨਹੀਂ। ਤੇ ਫਿਰ ਇਹ ਖਾਣਗੇ ਕਿੱਥੋਂ? ਐਡੇ ਪਾਗਲ ਨਹੀਂ ਕਿ ਬਹੁਤ ਸਿਆਣੀ ਇਹ ਕੌਮ ਆ, ਇਹ ਆਪਾਂ ਨੂੰ ਪਾਗਲ ਲੱਗਦੇ ਆ ਵੀ ਪਾਣੀ ਸ਼ੁੱਧ ਨਹੀਂ ਕਰਦੇ ਗੇ। ਜੇ ਪਾਣੀ ਸ਼ੁੱਧ ਹੋ ਗਿਆ ਨਾ ਤੇ ਸਾਰਾ ਕੁਛ ਹੀ ਸ਼ੁੱਧ ਆ ਬਸ। ਜੋ ਵੀ ਆਪਣੇ ਬਿਮਾਰੀਆਂ ਜਨਮ ਲੈਂਦੀਆਂ ਆਪਣੇ ਅੰਦਰ, ਉਹ ਆਪਣੇ ਮਾੜੇ ਪਾਣੀ ਕਾਰਨ ਕਰਕੇ ਹੀ ਲੈਂਦੀਆਂ। ਇਹ ਗੱਲ ਯਾਦ ਰੱਖਿਆ ਜੋ ਵੀਹ ਪਰਸੈਂਟ ਤਾਂ ਬਿਮਾਰੀਆਂ ਜਿਹੜੀਆਂ ਅੰਦਰੂਨੀ ਜਨਮ ਹੁੰਦਾ ਉਹਨਾਂ ਦਾ, ਅੱਸੀ ਪਰਸੈਂਟ ਜਿਹੜੀਆਂ ਬਿਮਾਰੀਆਂ ਉਹ ਖਾਣ ਪੀਣ ਕਰਕੇ ਹੁੰਦੀਆਂ ਆਪਾਂ ਨੂੰ, ਜਿਹੜੇ ਕਿ ਬਹੁਤ ਚਿਰ ਅੱਜ ਤੋਂ ਪਹਿਲਾਂ ਜਿਵੇਂ ਹੋਮੋਪੈਥੀ ਆ, ਇਲੈਕਟ੍ਰੋਕਲ ਪੈਥੀ ਆ, ਆਯੁਰਵੈਦਿਕ ਪੈਥੀ ਆ, ਐਲੋਪੈਥੀ ਆ, ਐਵੇਂ ਇੱਕ ਰੇਕੀ ਪੈਥੀ ਸੀਗੀ। ਰੇਕੀ ਪੈਥੀ ਉਹ ਸੀ ਆਪਣੇ, ਜੇ ਮੈਂ ਗਲਤ ਨਾ ਹੋਵਾਂ ਤਾਂ ਸਿੱਖਾਂ ਦੀ ਸੀ ਉਹ। ਇਹਨਾਂ ਪੈਥੀਆਂ ਕਿਹਨਾਂ ਨੇ ਉਹ ਆਪਣਾ ਉਭਾਰੀਆਂ ਬਣਾਈਆਂ, ਜਿਨ੍ਹਾਂ ਨੇ ਉਹ ਆਪਣਾ ਰਜਿਸਟਰਡ ਕਰਵਾਈਆਂ? ਇਹ ਜਿਹੜੀ ਰੇਕੀ ਪੈਥੀ ਰੇਕੀ ਪੈਥੀ ਇਹ ਕਹਿੰਦੇ ਆ, ਉਹ ਸਿੱਖਾਂ ਦੀ ਆ ਇਹ। ਇਹ ਹੁਣ ਆ ਗਈ, ਆਪਣਾ ਤਾਂ ਆਪਾਂ ਵਰਤਣੀ ਛੱਡਤੀ, ਕਿਉਂਕਿ ਅਸੀਂ ਪੁੱਠੀ ਚਾਲ ਤੇ ਲੱਗ ਗਏ ਵੀ ਆਹ ਆਹ ਗੋਲੀ ਲਓ ਤੇ ਦਰਦ ਗਾਇਬ, ਛੂ ਮੰਤਰ। ਤਾਂ ਅਸੀਂ ਤਾਂ ਉਹ ਜਿਹੜੇ ਪੁੜੀਆਂ ਹੁੰਦੀਆਂ ਸੀ ਬਾਬੇ ਵਾਲੀਆਂ, ਬਾਬਾ ਬੀਜਾ ਨੰਦ ਵਾਲੀਆਂ, ਤੇ ਛੱਡਤੀਆਂ ਇਹ ਤਾਂ। ਉਹਨਾਂ ਦਵਾਈਆਂ ਤੇ ਸਾਨੂੰ ਦੁਬਾਰਾ ਫੇਰ ਆਉਣਾ ਪੈਣਾ। ਐਲੋਪੈਥੀ ਜਿਹੜੀ ਬਿਲਕੁਲ ਬੰਦ ਕਰ ਦਿਓ, ਚੰਗਾ ਸ਼ੁੱਧ ਪਾਣੀ ਪੀਓ ਤੇ ਸਾਨੂੰ ਕਿਸੇ ਪੈਥੀ ਦੀ ਲੋੜ ਪੈਣੀ ਨਹੀਂ। ਜੇ ਲੋੜ ਪੈਂਦੀ ਆ ਤੇ ਸਾਡੀ ਜਿਹੜੀ ਆਯੁਰਵੈਦਿਕ ਪੈਥੀ ਆ, ਉਹ ਸਾਡੀਆਂ ਜੜੀਆਂ ਬੂਟੀਆਂ, ਸਾਡੀ ਰਸੋਈ ਚੋਂ ਨਿਕਲੀਆਂ ਹੋਈਆਂ ਦਵਾਈਆਂ, ਉਹ ਅਸੀਂ ਕਿਉਂ ਨਹੀਂ ਵਰਤਦੇ ਬਈ?
ਸਿਰਫ ਪਾਣੀ ਦਾ ਕਾਰਨ ਕਰਕੇ ਸਾਨੂੰ ਇਹ ਗਲਤ ਗਾਈਡ, ਗਲਤ ਸਿੱਖਿਆ, ਜਿਹੜਾ ਕੁਛ ਸਾਨੂੰ ਪੜ੍ਹਾਉਣਾ ਪੜ੍ਹਾਉਂਦੇ ਨਹੀਂ। ਜਿਹਨੂੰ ਪਤਾ ਲੱਗ ਗਿਆ ਸ਼ੁੱਧ ਪਾਣੀ ਮੰਗਣਗੇ, ਜੇ ਪਾਣੀ ਮੰਗਣਗੇ ਤੰਦਰੁਸਤ ਹੋ ਜਾਣਗੇ, ਸਾਡੇ ਹਸਪਤਾਲ ਹੀ ਬੰਦ ਹੋ ਜਾਣਗੇ, ਸਾਡੇ ਦਵਾਈਆਂ ਨਹੀਂ ਵਿਕਣੀਆਂ। ਤੇ ਬਸ ਭਰਾਵੋ, ਐਸੇ ਕਰਕੇ ਇਹ ਆਪਾਂ ਤੋਂ ਲੋਕ ਸਿਆਣੇ ਆ। ਉਹਦਾ ਆਪਾਂ ਵੇਖਣਾ ਦੋ ਹਜ਼ਾਰ ਸਤਾਈ 'ਚ ਕੀ ਬਣਨਾ। ਤੇ ਜੇ ਅਸੀਂ ਐਤਕੀਂ ਫਾਇਦਾ ਨਾ ਨਾ ਸਹੀ ਲੈ ਸਕੇ ਤੇ ਫਿਰ ਕਿਸੇ ਨੂੰ ਦੋਸ਼ ਨਹੀਂ ਮਾਂ ਦੇ ਪੁੱਤੋ, ਸਾਨੂੰ ਨਰਕਾਂ ਦੀ ਢੋਈ ਨਹੀਂ ਮਿਲਣੀ ਜੇ ਸਹੀ ਬੰਦਿਆਂ ਨੂੰ ਅੱਗੇ ਨਾ ਲਿਆਏ ਤਾਂ। ਤੇ ਜੇ ਐਤਕੀਂ ਸਤਾਈ 'ਚ ਇਹਨੂੰ ਵਿਖਾ ਦੇਣਾ ਭੁਚੱਕਾ ਵੀ ਜਿਵੇਂ ਕਿ ਅਕਾਲੀ, ਕਾਂਗਰਸੀ ਤੇ ਦੂਜੇ ਬੀਜੇਪੀ ਵਾਲੇ ਵਿਖਾ ਦੇਣਾ ਤੇ ਆਪਣਾ ਭੁਚੱਕਾ ਸੰਗਤ ਨੇ। ਸੰਗਤ ਇੱਕ ਬਹੁਤ ਵੱਡੀ ਸ਼ਕਤੀ ਆ ਬਾਈ। ਉਹ ਜਿਹੜੇ ਰੇਕੀ ਪੈਥੀ ਆਪਾਂ ਕਹਿੰਦੇ ਨਾ, ਇਹ ਇਹ ਆ ਸੰਗਤ, ਸੰਗਤ ਪੈਥੀ, ਇਹ ਇਹਦੀ ਬਣ ਬਹੁਤ ਵੱਡੀ ਦੇਣ ਹੁੰਦੀ ਆ। ਜਿਹੜੀ ਸੰਗਤ ਪੈਥੀ ਆ, ਜਿਹੜੀ ਦਵਾਈ ਦੇ ਦੇਣ ਇਹ ਬਹੁਤ ਹਾਜ਼ਮਾ ਦਰੁਸਤ ਕਰ ਦਿੰਦੇ ਆ। ਬਹੁਤ ਤਕੜੀ ਸ਼ਕਤੀ ਬਣਾਈ ਗੁਰੂ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ। ਇਸੇ ਕਰਕੇ ਆਹਨੇ ਆ ਆਪਣੀ ਉਹ ਸ਼ਕਤੀ ਨੂੰ ਦੋ ਹਜ਼ਾਰ ਸਤਾਈ ਚ ਆਪਾਂ ਵਰਤਣਾ ਤੇ ਵਰਤ ਕੇ ਖਾਲਸਾ ਰਾਜ ਸਥਾਪਿਤ ਕਰਨਾ ਜੀ। ਇਹਦੇ ਬਿਨਾਂ ਆਪਾਂ ਨਹੀਂ ਸਰਨਾ। ਹੱਥ ਬੰਨ੍ਹ ਕੇ ਬੇਨਤੀ ਆ, ਨਾਲੇ ਸ਼ੁੱਧ ਪਾਣੀ ਕਰ ਲਾਂਗੇ, ਨਾਲੇ ਭਾਈ ਜਿਹੜਾ ਆਹ ਰੌਲਾ ਪਾਈ ਜਾਂਦਾ ਬਾਈ ਜੱਗਾ, ਹਨਾ, ਜਿਹਦਾ ਗੁਲਾਬੀ ਝੰਡੇ ਵਾਲਾ ਹੀ ਅੱਜ ਦਾ ਤਾਂ, ਤੇ ਆਪਾਂ ਉਹਦੇ ਨਾਲ ਆ, ਠੋਕ ਕੇ ਮਦਦ ਕਰੋ ਉਹਦੀ। ਤੇ ਜਦੋਂ ਆਪਣਾ ਯਾਰ ਆਪ ਦਾ ਸਾਰਾ ਕੁਝ ਹੋ ਗਿਆ, ਪ੍ਰਮਾਤਮਾ ਨੇ ਕਰਤਾ ਸੈੱਟ, ਤੇ ਸਾਰੇ ਭਰਾ ਖੁਸ਼ ਕਰ ਦਾਂਗੇ ਯਾਰ, ਗੱਲ ਹੀ ਕੋਈ ਨਹੀਂ। ਆਪਦਾ ਜੋ ਮਰਜ਼ੀ ਬੀਜੋ ਯਾਰ, ਨਹਿਰ ਤੇ ਬੀਜੋ, ਸੇਮ ਵਾਲ ਤੇ ਬੀਜ ਲਓ, ਆਪਦੇ ਪੱਠਿਆਂ ਵਾਲੇ ਥਾਂ 'ਚ ਬੀਜ ਲਓ, ਜਿੱਥੇ ਮਰਜ਼ੀ ਬੀਜ ਲਓ। ਚੱਲ ਮੇਰਾ ਭਾਈ, ਠੀਕ ਆ। ਸਿੱਟੇ ਦੋ ਡੋਗੇ ਤੋੜ ਕੇ ਤੇ ਵਾਲ ਕੇ ਪਰੇ ਕੀਤੇ, ਬਸ। ਚਲੋ ਤੁਸੀਂ ਕਰੋ ਕੁਛ, ਮੈਂ ਬਿਨਾਂ ਫਿਰ ਅੱਗੇ ਕੀ ਬੋਲਣਾ। ਗੁਰ।